ਮੇਰਾ ਨਾਮ ਰਜਿੰਦਰ ਸਿੰਘ ਖਾਲਸਾ ਜੀ ਇਹ ਜੀ ਪਰਮਜੀਤ ਸਿੰਘ ਹੁਣੀ ਸਾਡੇ ਵੱਡੇ ਬ੍ਰਦਰ ਸੀ ਜੀ ਤੇ ਬੜਾ ਵਧੀਆ ਉਹਨਾਂ ਦਾ ਸੁਭਾਅ ਸੀਗਾ ਤੇ ਜਿਆਦਾ ਪਬਲੀਕਲੀ ਨਹੀਂ ਸੀ ਉਹ ਕਹਿ ਲੋ ਵਿਚਰਦੇ ਹੈਗੇ ਬਹੁਤਾ ਅਹੀਂ ਵਿਚਰਦੇ ਆ ਉਹ ਸਿਰਫ ਆਪਣੀ ਡਿਊਟੀ ਨਾਲ ਹੀ ਤਾਲੁਕਤ ਰੱਖਦੇ ਹੈਗੇ ਪਰਿਵਾਰ ਚ ਇੱਕ ਉਹਦੀ ਬੇਟੀ ਹੈ ਇੱਕ ਬੇਟਾ ਵਾ ਤੇ ਉਹਦੀ ਘਰ ਦੀ ਮਾਤਾ ਵਾ ਉਹਨਾਂ ਦੇ ਤੇ ਨਹੀਂ ਕਮਾਈ ਦਾ ਹੋਰ ਸਾਧਨ ਕੋਈ ਨਹੀਂ ਹੈ ਜੀ ਸਿਰਫ ਨੌਕਰੀ ਹੀਗੀ ਤੇ ਜਾਂ ਇੱਕ ਕਿੱਲਾ ਜਾਂ ਡੇਢ ਕਿੱਲਾ ਲਗਭਗ ਜ਼ਮੀਨ ਹੈ ਜੀ ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹਾਂਗੇ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਹੈ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਆਪ ਜੀ ਨੂੰ ਪਤਾ ਵਾ ਕਿ ਉਹ ਇੱਕ ਮੁਜਰਮ ਨੂੰ ਫੜਦਾ ਜਿਹੜਾ ਵਾ ਉਹਨੇ ਸ਼ਹਾਜ ਦਾ ਜ਼ਮ ਪੀਤਾ ਵਾ ਤੇ ਜਿਹੜੀ ਸਰਕਾਰ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੇ ਤੇ ਤਾਂ ਜੋ ਕਿਉਂਕਿ ਉਹਨਾਂ ਦੀ ਉਮਰ ਵੀ ਜਿਹੜੀ 71 ਦਾ ਜਨਮ ਹੈ ਜੀ ਉਹਨਾਂ ਦਾ ਤੇ ਕੋਈ ਵੀ ਉਹਨਾਂ ਨੂੰ ਕਿਸੇ ਕਿਸਮ ਦਾ ਵੀ ਕੋਈ ਐਬ ਨਸ਼ਾ ਵਗੈਰਾ ਕੋਈ ਨਹੀਂ ਸੀ ਕਰਦੇ ਹੈਗੇ ਉਹ ਆਮ ਜਿੱਦਾਂ ਹੀ ਆ ਗੁਰਸਿੱਖਿਆ ਤੇ ਉਸ ਤਰ੍ਹਾਂ ਹੀ ਉਹਨਾਂ ਅੰਮ੍ਰਿਤ ਨਹੀਂ ਛਕਿਆ ਸਾਰਾ ਉਹਨਾਂ ਦਾ ਗੁਰਸਿੱਖਾਂ ਮੰਗਰਾ ਸੀਗਾ ਸਿਸਟਮ ਮੇਰੇ ਵਿਆਹ ਤੋਂ ਪਹਿਲਾਂ ਦੀ ਦੂਰ ਕਰਦੇ ਮੇਰੇ 27 ਸਾਲ ਵਿਆਹ ਨੂੰ ਮੈਰਜ ਆਏ ਲੱਗਦਾ ਸਾਡੀ ਥੋੜੇ ਦਿਨ ਪਹਿਲੇ ਨੂੰ ਸੋ ਹੋਇਆ ਉਹ ਕਿਸਰਾ ਕਵਰ ਗਿਲੀ ਜਾਣ ਲੱਗਾ ਕਿਹੜੀਆਂ-ਕਿਹੜੀਆਂ ਗੱਲਾਂ ਕਰਦਾ ਪਰਿਵਾਰਕ ਗੱਲਾਂ ਉਹ ਵੀ ਸਾਰੇ ਉੱਟੇ ਪਾਣੀ ਪੀਤਾ ਰੋਟੀ ਬਣੀ ਚਾਹ ਬਣੀ ਪੀ ਕੇ ਤਿਆਰ ਹੋ ਕੇ ਚੱਲ ਗਏ ਸਾਨੂੰ ਕਹਿੰਦੇ ਬਾਅਦ ਵਿੱਚ ਆ ਜਿਓ ਆਈਆਂ ਚੱਲ ਗਏ ਬਾਅਦ ਵਿੱਚ ਤੇ ਜਾਂਦੇ ਮੇਰਾ ਕੰਨ ਨਾਲ ਲੈ ਕੇ ਆ ਜਿਓ ਹੀ ਲੱਗਿਆ ਔਰ ਕੋਈ ਗੱਲ ਨਹੀਂ ਕੀਤੀ ਬੱਚਿਆਂ ਦੇ ਵੀ ਚਲੋ ਗੁੜੀਆ ਦੇ ਬਾਹਰ ਹੀ ਆ ਆਪਣੀ ਜਗ੍ਹਾ ਬੱਚਾਇਆ ਇਹਦਾ ਹੀ ਸੋਚਦੇ ਸੀ ਵਿਚਾਲੇ ਵੀ ਬਾਹਰ ਚਲ ਜੇ ਵੀ ਰਹੀਂ ਵੀ ਚਲ ਜਣਾ ਹੈ ਤੁੰਦ ਲਈ ਆਪੇ ਇੱਕ ਕਾਰ ਦੱਕੇ ਘੰਟੇ ਦੇ ਬਿਨਾ ਕੁਝ ਦੇਖਦਾ ਹੀ ਨਹੀਂ ਜਦੋਂ ਮੈਂ ਮੱਲਿਆਂ ਜਾਂਦਾ ਹੈ ਡਿਊਟੀ ਤੋਂ ਛੱਡਣ ਜਾਂਦਾ ਹੈ ਆਉਂਦੇ ਆ ਹਾਂ ਛੱਡ ਨਾ ਲੰਦਾ ਹੀ ਕਿ ਠੰਡ ਬੜੀ ਮੈਂ ਕਹਾ ਪਪਾ ਨਹੀਂ ਜਾਣਾ ਇਦਾਂ ਕਿ ਮੈਂ ਛੱਡ ਕੇ ਉਹਨਾਂ ਕੋਈ ਗੱਲ ਨਹੀਂ ਕਹਿੰਦੇ ਚੱਲ ਠੀਕ ਹੈ ਮੈਂ ਛੱਡ ਕੇ ਉਹਨਾਂ ਗੱਡੀ ਵੀ ਨਹੀਂ ਚਲਾਉਣ ਦੇਣੀ ਮੈਂ ਕਹਾ ਧੁੰਦ ਬੜੀ ਪੈਂਦੀ ਆ ਮੈਂ ਕਿਤੇ ਵੱਜ ਜੂਗੀ ਤੇ ਉਹ ਗੱਲਾਂ ਕਰਦੇ ਉਹਨਾਂ ਅੱਜ ਮੈਂ ਉੱਥੇ ਗਿਆ ਦੋਥੇ ਗਿਆ ਅਰ ਮੈਂ ਆਪਣੇ ਮਤਲਬ ਦੋਸਤਾਂ ਨਾਲ ਇੱਥੇ ਗਿਆ ਸਾਰਾ ਗੱਲਾਂ ਕਰਦੇ ਉਹਨੇ ਸਾਡੇ ਰਾਹ ਚ ਹੀ ਜਾਂਦੇ ਆ ਕਰਦੇ ਉਹਨੇ ਅੱਜ ਆ ਕੰਮ ਮੈਂ ਉਹਨੂੰ ਅੱਜ ਇੱਥੇ ਜਾਣਾ ਹੈ ਸਾਰਾ ਇਹ ਗੱਲਾਂ ਕਰਦੇ ਉਹਨੇ ਇਹ ਹੋਈ ਉਹਨਾਂ ਨੂੰ ਮਤਲਬ ਵੀ ਮੈਂ ਫੌਰਨ ਚੱਲ ਜਾ ਤਾਂ ਉਹਨਾਂ ਦਾ ਇਹ ਪਲਾਨ ਹੈ ਵੀ ਉਹਨਾਂ ਦਾ ਵੀਜ਼ਾ ਲੱਗਾ ਹੈ ਸਾਰਾ ਕੁਝ ਹੋਇਆ ਹੈ ਵੀ ਅਸੀਂ ਵੀ ਨਾਲੇ ਸਾਰੇ ਜਲਦੀ ਹੈ ਤੇ ਉਹਨਾਂ ਦਾ ਇਹ ਵੀ ਮੈਂ ਮਤਲਬ 1-2 ਸਾਲ ਹੋਰ ਨੌਕਰੀ ਕਰਨੀ ਫਿਰ ਮੈਂ ਛੱਡ ਦੇਣੀ ਹੈ। ਇਹੀ ਉਹਨਾਂ ਦਾ ਪਲਾਨ ਹੈ। ਮਤਲਬ ਮੈਂ ਰੋਟੀ ਦੇਣ ਜਾਣ ਲੱਗਾ ਸੀ ਉਹਨਾਂ ਨੂੰ ਮਤਲਬ ਦੁਪਹਿਰ ਵਾਲੀ ਤੇ ਮੈਂ ਉੱਥੇ ਮਿਲ ਚੌਂਕੀ ਦੇ ਲੱਗੇ ਪਹੁੰਚਿਆ ਸੀ ਤੇ ਉੱਥੇ ਉਹਨਾਂ ਦਾ ਫੋਨ ਆ ਗਿਆ ਵੀ ਪਾਪਾ ਠੀਕ ਨਹੀਂ ਤੁਹਾਡੇ ਦੇ ਹਸਪੀਟਲ ਦਾਖਲਿਆ। ਫਰਮੋ ਹੋਟੇਲ ਸਿਟੀ ਹਸਪਤਲ ਚੱਲ ਗਿਆ ਤੇ ਉੱਥੇ ਜਾ ਕੇ ਮੈਨੂੰ ਇਹ ਨਿਊਜ਼ ਮਿਲ ਗਈ ਵੀ ਉਹ ਹੈਗੀ ਨਹੀਂ ਇਸ ਦੁਨੀਆ ਵਿੱਚ ਹਲੇਦ ਕੁਛ ਨਹੀਂ ਸੋਚਦਾ ਸਮਰ ਬਹੁਤ ਵੱਡਾ ਦੁਖਦਾਈ ਪਾਣਾ ਜੀ ਜਿਹਨੂੰ ਲਫ਼ਜ਼ਾਂ ਚ ਬਿਆਨ ਨਹੀਂ ਕੀਤਾ ਜਾ ਸਕਦਾ ਅੱਜ ਆਪਾਂ ਜਿੱਥੇ ਖੜੇ ਆ ਪਰਿਵਾਰ ਦੇ ਵਿੱਚ ਇਸ ਪਰਿਵਾਰ ਦੇ ਵਿੱਚ ਅੱਜ ਤੇ ਉਹ ਲੱਗਦਾ ਆ ਕਿ ਕਿਤਰਾ ਹਨੇਰਾਸ਼ ਆ ਗਿਆ ਤੁਸੀਂ ਸਮਝਦੇ ਜੇ ਜਿਸ ਘਰ ਦਾ ਕਮਾਊ ਹੋਣ ਔਰ ਪਰਿਵਾਰ ਦਾ ਹੈਡ ਚਲੇ ਜਾਵੇ ਉਹਦੇ ਨਾਲ ਬੱਚਿਆਂ ਵਾਸਤੇ ਮਾਂ ਵਾਸਤੇ ਘਰ ਦੀ ਵਾਸਤੇ ਭਰਾਵਾਂ ਵਾਸਤੇ ਕਿੱਲੀ ਵਾਪਰਦਾ ਇਹ ਗੱਲ ਤੇ ਲਫਜ਼ਾਂ ਨਾਲ ਇਹਦਾ ਕੋਈ ਵੀ ਬਿਆਨ ਨਹੀਂ ਕੀਤਾ ਜਾ ਸਕਦਾ ਜਿਹੜਾ ਵਕਤ ਵਾਪਰ ਗਿਆ ਉਹਨੇ ਵਾਪਸ ਨਹੀਂ ਆਉਣਾ ਪਰ ਜਿਸ ਤਰੀਕੇ ਦੇ ਨਾਲ ਸਦਾ ਪਰਮਜੀਤ ਸਿੰਘ ਨੇ ਬਹਾਦਰੀ ਤੇ ਸincerity ਨਾਲ ਆਪਣੀ ਨੌਕਰੀ ਦੀ ਆ ਉਹਦੇ ਉੱਤੇ ਇੰਜਾਮ ਦਿੱਤਾ ਇੱਕ ਮੁਸਤਬਾ ਜਿਹੜਾ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਉਹਦੇ ਵਾਸਤੇ ਉਹਨੇ ਪੂਰੀ ਤਨ ਦੇਈ ਤੇ ਜੋਰ ਦੇ ਨਾਲ ਉਸ ਯੰਗ ਨੂੰ ਵੀ ਭੱਜਣ ਨਹੀਂ ਦਿੱਤਾ ਗਲੋ ਫੜ ਕੇ ਉਹਨੇ ਕਾਬੂ ਕੀਤਾ ਔਰ ਆਪਾਂ ਸਾਰਿਆਂ ਨੇ ਟੈਲੀਵਿਜ਼ਨ ਤੇ ਵੀਡੀਓ ਵੀ ਵੇਖੀ ਆ ਕਿ ਜਦੋਂ ਉਹਨੂੰ ਕਾਲਰੋ ਫੜ ਕੇ ਉਹਨੇ ਆਟੋ ਦੇ ਵਿੱਚ ਪਾਇਆ ਉਸ ਵੇਲੇ ਉਹਦੀ ਹਾਲਤ ਵਰਜੀਤ ਸਿੰਘ ਦੀ ਘਬਰਾਟ ਵਾਲੀ ਸੀ ਬਹੁਤ ਔਰ ਮੈਂ ਸਮਝਦਾ ਕਿ ਸਰਕਾਰ ਨੂੰ ਐਸੇ ਕ੍ਰਿਮੀਨਲਾਂ ਨੂੰ ਫੜਨ ਵਾਸਤੇ ਜਿੰਨੇ ਯਤਨ ਦੇ ਨਾਲ ਉਹਨੇ ਇਹ ਕੋਸ਼ਿਸ਼ ਕੀਤੀ ਆ ਔਰ ਆਪਣੀ ਜਾਨ ਦੀ ਬਾਜ਼ੀ ਲਾ ਦਿੱਤੀ ਆ ਉਸੇ ਹੀ ਪ੍ਰੈਸ਼ਰ ਦੇ ਨਾਲ ਉਹਨੂੰ ਹੱਟ ਅਟੈਕ ਆ ਗਿਆ ਔਰ ਮੈਂ ਸਮਝਦਾ ਸਰਕਾਰ ਨੂੰ ਬੜਾ ਵਿਚਾਰ ਕਰਨਾ ਚਾਹੀਦਾ ਕਿ ਤੇ ਵਿਚਾਰ ਕਰਨਾ ਚਾਹੀਦਾ ਕਿ ਜਿਹੜੇ ਐਸੇ ਕ੍ਰਿਮੀਨਲ ਲੋਕ ਨੇ ਆਮੇ ਉਹ ਬੁਸ਼ ਤੇ ਬੀਐਨਪੀਸ਼ ਕਰਨੇ ਆ ਲੈ ਕੇ ਜਾਣੇ ਆ ਉਹਨਾਂ ਵਾਸਤੇ ਯੰਗ ਪੁਲਿਸਮੈਨ ਜਿਹੜੇ ਉਹ ਲਾਉਣੇ ਚਾਹੀਦੇ ਤਾਂ ਕਿ ਉਹ ਉਹਨਾਂ ਦਾ ਮੁਕਾਬਲਾ ਉਹਨਾਂ ਦੀ ਹਿਸ਼ਿਆਰੀ ਕਰਨ ਦੇ ਤੇ ਉਹਨਾਂ ਦਾ ਕੋਈ ਗਸਤਾਖੀ ਕਰਨ ਉਤੇ ਕਰ ਸਕਣ ਹੁਣ ਮੈਂ ਸਮਝਦਾ ਕਿ ਘਟੋ ਘਟ ਪਰਮਜੀਤ ਦੀ 50 ਸਾਲ ਦੀ ਏਜ ਤੇ ਹੋਣੀ ਆ ਹਾਂਜੀ ਹਾਂਜੀ 50 ਔਰ ਕਿੰਨੀ ਏਜ ਦੇ ਵਿੱਚ ਫੇਰ ਵੀ ਉਹਨੇ ਉਹ ਜਿਹੜਾ 25 26 ਸਾਲ ਦਾ ਮੁੰਡਾ ਸੀ ਭਜਣ ਦੀ ਕੋਸ਼ਿਸ਼ ਕਰਦਾ ਉਹਨੂੰ ਉਹਨੇ ਛੱਡਿਆ ਨਹੀਂ ਔਰ ਇੱਕ ਕ੍ਰਿਮੀਨਲ ਜਿਹੜਾ ਮੁਲਜ਼ਮ ਆ ਉਹਨੂੰ ਕਾਬੂ ਰੱਖਣ ਵਾਸਤੇ ਉਹਨੇ ਆਪਣੀ ਬਹਾਦਰੀ ਦੇ ਨਾਲ ਸ਼ਹਾਦਤ ਦਾ ਜਾਮ ਪੀਤਾ ਇਹਦੇ ਵਾਸਤੇ ਸਰਕਾਰ ਨੂੰ ਚਾਹੀਦਾ ਇਹਨਾਂ ਨੂੰ ਬੈਨੀਫਿਟ ਦੇਣਾ ਚਾਹੀਦਾ ਪਰਮਜੀਤ ਸਿੰਘ ਨੂੰ ਤਾਂ ਲਿਆਂਦਾ ਨਹੀਂ ਜਾ ਸਕਦਾ ਪਰ ਪਰਿਵਾਰ ਦੇ ਰੋਜ਼ਗਾਰ ਵਾਸਤੇ ਰੋਜ਼ਗਾਰ ਨਿਰਭਾਹ ਵਾਸਤੇ ਉਹਨਾਂ ਨੂੰ ਹੌਸਲਾ ਦੇਣ ਵਾਸਤੇ ਚਾਹੀਦਾ ਸਰਕਾਰ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਵੱਡੀ ਮਦਦ ਦੇਵੇ ਬੱਚੇ ਨੂੰ ਨੌਕਰੀ ਦੇਵੇ ਉਹਨਾਂ ਦੀ ਘਰਵਾਲੀ ਵਾਸਤੇ ਉਹਨਾਂ ਦਾ ਬੁੱਢਾ ਮਾਂ-ਬਾਪ ਆ ਸਾਰੇ ਹੰਦ ਅਪਰਬੰਧ ਜਿਹੜਾ ਸਰਕਾਰ ਨੂੰ ਜਿਹੜੇ ਉਹਦੇ ਤੇ ਡਿਪੈਂਡੈਂਸੀ ਕਰਨਾ ਚਾਹੀਦਾ ਔਰ ਸਰਕਾਰ ਨੂੰ ਆਪਣੀ ਪਾਲਿਸੀ ਬਣਾਉਣੀ ਚਾਹੀਦੀ ਆ ਕਿ ਜੇ ਇਸ ਕੰਮ ਵਾਸਤੇ ਡਿਊਟੀ ਲਈ ਜਾ ਰਹੀ ਆ ਉਸ ਕੰਮ ਵਾਸਤੇ ਉਹ ਆਦਮੀ ਦੀ ਏਜ ਫੈਕਟਰ ਨੂੰ ਚੈੱਕ ਕੀਤਾ ਜਾਵੇ ਇਹੀ ਤਰ੍ਹਾਂ ਉਥੇ ਅਰਨੀ ਉਹ ਜਿਹੜਾ ਅਰਨੀ ਅਗੜੀ ਵੀਹੜ ਬਣਾਏ ਨੇ ਤੁਹਾਡੇ ਸਾਹਮਣੇ ਛਾਂ ਭਣਾ ਦਾ ਭਰਾ ਭੁੱਖਨੇ ਲੱਗੇ ਉਹ ਵੀ ਸ਼ਹਾਦਤ ਦਾ ਜਾਂ ਪੀ ਗਿਆ ਰਜੌਰੀ ਹਾਲਾਂਕਿ ਇੱਕ ਸਾਲ ਤੋਂ ਬਾਅਦ ਇੰਨੇ ਸੀਰੀਅਸ ਪਲੇਸ ਦੇ ਉੱਤੇ ਕਦੀ ਫੌਜ ਵਾਲਿਆਂ ਨੂੰ ਭੇਜਿਆ ਨਹੀਂ ਜਾਂਦਾ ਔਰ ਉਹਨੂੰ ਉੱਥੇ 2-3 ਲੱਖਾਂ ਅਗਨੀ ਵੀਰਾਂ ਦੀਆਂ ਵੀ ਸਾਡੀਆਂ ਪੰਜਾਬ ਵਿੱਚ ਆ ਗਏ ਨੇ ਔਰ ਪੰਜਾਬ ਪੁਲਿਸ ਦੇ ਵੀ ਕੱਲ ਬੜਾ ਕਰੋਪ ਭਰਿਆ ਦਿਨ ਸੀ ਉੱਥੇ ਉਥੋਂ ਪੀਪੀ ਗਰਾਊਂਡ ਤੋਂ ਬੱਸ ਦਾ ਵੀ ਐਕਸੀਡੈਂਟ ਹੋਇਆ ਮਤਲਬ ਜਿਹੜੀਆਂ ਇਹ ਗੱਲਾਂ ਨੇ ਇਹਨਾਂ ਬਾਰੇ ਸਰਕਾਰ ਨੂੰ ਕੋਈ ਪਲਾਨ ਫੁੜਾ ਡਿਸਪਲਿਨ ਤਰੀਕੇ ਦੇ ਨਾਲ ਪ੍ਰਸ਼ਾਸਨ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਔਰ ਜਿਹੜੇ ਇਹ ਸਾਡੇ ਜਵਾਨ ਨੇ ਪੁਲਿਸ ਦੇ ਵਿੱਚ 50 ਸਾਲ ਦੇ ਹੋ ਗਏ ਆ ਇਹਨਾਂ ਨੂੰ ਰਿਲੈਕਸ ਡਿਊਟੀ ਦੇ ਉੱਤੇ ਲਾਉਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਭਾਰੀ ਟੈਨਸ਼ਨ ਦਾ ਸਾਹਮਣਾ ਨਾ ਕਰਨਾ ਪਵੇ ਔਰ ਉਹ ਭਾਰੀ ਟੈਨਸ਼ਨ ਦੀ ਵਜ੍ਹਾ ਕਰਕੇ ਜਿਤਨਾ ਅੱਜ ਸਾਡੇ ਇਸ ਜੀ ਦੀ ਡੈਥ ਹੋਈ ਆ ਇਹਦਾ ਸਾਹਮਣਾ ਕਿਸੇ ਨੂੰ ਨਾ ਕਰਨਾ ਪਏ ਸੋ ਮੈਂ ਇਹੋ ਹੀ ਆਪਣੀ ਵੱਲੋਂ ਸਰਕਾਰ ਨੂੰ ਸਲਾਹ ਦਿੰਦਾ ਹੋਇਆ ਸਾਰੇ ਪਰਿਵਾਰ ਦੇ ਨਾਲ ਹਮਦਰਦੀ ਕਰਨ ਵਾਸਤੇ ਆਇਆ ਸਾਡਾ ਆਪਣਾ ਪਰਿਵਾਰ ਆ ਔਰ ਸਾਨੂੰ ਬੜਾ ਭਾਰੀ ਦੁੱਖ ਆ ਜਿਹਨੂੰ ਅਸੀਂ ਸ਼ਲਫ ਜਾਰੀ ਬਿਆਨ ਨਹੀਂ ਕਰ ਸਕਦੇ